ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਹਿਬਾਨ ਅਤੇ ਬਹੁਤ ਹੀ ਪਿਆਰੇ ਬੱਚਿਓ, ਜੋ ਵੀ ਹੈਂਡਰਾਈਟਿੰਗ ਸਿੱਖ ਰਹੇ ਹੋ, ਹੈਂਡਰਾਈਟਿੰਗ ਦਾ ਇੱਕ ਛੋਟਾ ਜਿਹਾ ਨਿਯਮ ਹੈ ਜੋ ਤੁਹਾਨੂੰ ਲਿਖਾਈ ਨੂੰ ਸੁਧਾਰਨ ਦੇ ਵਿੱਚ ਕੰਮ ਦੇਵੇਗਾ। ਇਹਨਾਂ ਪੈਂਤੀ ਅੱਖਰਾਂ ਦੇ ਵਿੱਚੋਂ ਅੱਠ ਅੱਖਰ ਹੈ ਜੋ ਅਸੀਂ ਜਾਣੇ ਅਣਜਾਣੇ ਗਲਤ ਲਿਖੇ ਜਾਂਦੇ ਹੈ ਜਾਂ ਬੱਚੇ ਗਲਤ ਲਿਖਦੇ ਹੈ ਜਾਂ ਉਹ ਸਿਖਾਉਣ ਵੇਲੇ ਵੀ ਕਿਤੇ ਨਾ ਕਿਤੇ ਗਲਤੀ ਹੁੰਦੀ ਹੈ। ਉਹ ਅੱਠ ਅੱਖਰ ਦੀ ਪਛਾਣ ਸਾਨੂੰ ਜ਼ਰੂਰ ਹੋਣੀ ਚਾਹੀਦੀ ਹੈ। ਅਕਸਰ ਹੀ ਉਹਨਾਂ ਦੇ ਵਿੱਚ ਗਲਤੀਆਂ ਹੁੰਦੀਆਂ ਹੈ, ਜਿਵੇਂ ਮੈਂ ਤੁਹਾਨੂੰ ਦੱਸਦਾ ਹਾਂ, ਆੜਾ ਅੱਖਰ ਹੈ, ਆੜਾ ਹੈ, ਸੱਸਾ, ਮੰਮਾ, ਚੱਚਾ, ਦੱਦਾ, ਜੱਜਾ, ਢੱਡਾ ਤੇ ਝੱਜਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਤੇ ਅੱਠ। ਇਹਨਾਂ ਦੀ ਗਿਣਤੀ ਹੈ ਅੱਠ। ਇਹਨਾਂ 'ਚ ਜਦੋਂ ਵੀ ਬੱਚੇ ਲਿਖਦੇ ਆ, ਸਾਰਿਆਂ ਦੇ ਵਿੱਚ ਆ ਇੱਥੇ ਮੋਰੀਆਂ ਰੱਖੀਆਂ ਹੋਈਆਂ, ਸੁਰਾਖ ਨੇ ਆੜੇ ਦੇ ਵਿੱਚ, ਆ ਸੱਸੇ 'ਚ ਵੀ, ਮੰਮੇ 'ਚ ਵੀ, ਚੱਚੇ 'ਚ, ਦੱਦੇ 'ਚ, ਜੱਜੇ 'ਚ ਵੀ ਹੈ, ਇੱਥੇ ਢੱਡੇ 'ਚ ਵੀ ਹੈ, ਝੱਜੇ 'ਚ ਇੱਥੇ ਹੈ। ਬੱਚੇ ਜਦੋਂ ਵੀ ਲਿਖਦੇ ਆ ਜਾਂ ਉਹਨਾਂ ਨੂੰ ਚੰਗੀ ਤਰ੍ਹਾਂ ਨਹੀਂ ਸਮਝਾਇਆ ਹੁੰਦਾ ਹੈਂਡਰਾਈਟਿੰਗ ਵਾਸਤੇ ਜਾਂ ਸਪੈਸ਼ਲ ਟ੍ਰੇਨਿੰਗ ਨਹੀਂ ਦਿੱਤੀ ਹੁੰਦੀ ਹੈਂਡਰਾਈਟਿੰਗ ਦੀ, ਤਾਂ ਉਹ ਇਹਨਾਂ ਅੱਖਰਾਂ ਦੇ ਵਿੱਚ ਅਣਜਾਣਪਣੇ 'ਚ ਹੀ ਗਲਤੀ ਕਰ ਜਾਂਦੇ ਆ। ਇਹਨਾਂ 'ਚ ਕਿਸੇ ਵੀ ਅੱਖਰ ਦੇ ਵਿੱਚ ਇਹ ਸੁਰਾਖ ਨਹੀਂ ਹੁੰਦੇ। ਅਸੀਂ ਜੇ ਕਿਤਾਬ ਤੇ ਵੀ ਦੇਖੀਏ ਇਹਨਾਂ ਅੱਠ ਅੱਖਰਾਂ ਨੂੰ, ਤਾਂ ਸਾਨੂੰ ਕਿਸੇ ਵੀ ਅੱਖਰਾਂ ਦੇ ਵਿੱਚ ਮੋਰੀ ਨਹੀਂ ਦਿਸਦੀ। ਜਦੋਂ ਅਸੀਂ ਲਿਖਾਈ ਨੂੰ ਆਪਣੀ ਨੂੰ ਕੰਪਿਊਟਰ ਪ੍ਰਿੰਟ ਵਰਗੀ ਬਣਾਉਣੀ ਚਾਹੁੰਦੇ ਹੋ ਤੇ ਕਿਤਾਬ ਵਰਗੀ ਬਣਾਉਣੀ ਚਾਹੁੰਦੇ ਹਾਂ, ਤਾਂ ਸਾਨੂੰ ਜ਼ਰੂਰ ਇਹਨਾਂ ਅੱਠ ਅੱਖਰਾਂ ਦਾ ਜਿਹੜੀ ਸ਼ੇਪ ਹੈ ਉਹ ਸਹੀ ਬਣਾਉਣੀ ਚਾਹੀਦੀ ਹੈ। ਪਹਿਲਾ ਅੱਖਰ ਹੈ ਆੜਾ। ਆੜਾ ਮੈਂ ਪਹਿਲਾਂ ਦੋ ਲਾਈਨ ਚ ਪਾ ਕੇ ਦੱਸ ਰਿਹਾ। ਦੇਖੋ, ਗੋਲ ਬਰੈਕਟ, ਇਹਨੂੰ ਮੋਟੀ ਕਰਕੇ ਉੱਪਰ ਲਿਜਾਓ। ਫੇਰ ਜਿਸ ਤਰ੍ਹਾਂ ਗੋਲ ਬਰੈਕਟ ਹੁੰਦੀ ਹੈ ਇਸ ਤਰ੍ਹਾਂ ਇਹਨੂੰ ਮੋਟੀ ਕਰੋ, ਥੋੜ੍ਹੀ ਜਿਹੀ ਟੇਢੀ, ਆੜਾ। ਫਿਰ ਹੈ ਸੱਸਾ।
ਥੋੜ੍ਹੀ ਜਿਹੀ ਵਿੰਗ ਦੇਣਾ ਇਹਦੇ ਵਿੱਚ, ਇੱਕ ਲੱਤ 'ਚ ਆ, ਦੂਜੀ ਬਿਲਕੁਲ ਨੱਬੇ ਡਿਗਰੀ ਤੇ, ਇਹਦਾ ਅੱਧ ਇੱਥੇ ਆਊ। ਆਹ ਹਿੱਸੇ ਤੇ ਥੋੜ੍ਹਾ ਜਿਹਾ ਇੱਕ ਵਾਰੀ ਪੈਨ ਫੇਰ ਲਓ, ਥੋੜ੍ਹੀ ਜਿਹੀ ਮੋਟੀ ਹੈ ਤੇ ਥੋੜ੍ਹੀ ਜਿਹੀ ਖੱਬੀ ਲੱਤ ਛੋਟੀ ਹੈ, ਪਰ ਇਹਨਾਂ 'ਚ ਮੋਰੀਆਂ ਨਹੀਂ, ਆੜੇ 'ਚ ਵੀ ਨਹੀਂ, ਸੱਸੇ 'ਚ ਵੀ ਹੈ ਨਹੀਂ। ਮੰਮਾ ਥੋੜ੍ਹੀ ਜਿਹੀ ਵਿੰਗੀ ਹੈ, ਆਹ ਬਿਲਕੁਲ ਸਿੱਧੀ। ਇਹ ਤੇ ਇੱਕ ਵਾਰੀ ਪੈਨ ਫੇਰਨਾ, ਐ ਥੋੜ੍ਹੀ ਜਿਹੀ ਮੋਟਾਈ ਦਿਓ। ਚੱਚਾ ਆ ਵੀ ਸਿੱਧੀ, ਇਹ ਵੀ ਸਿੱਧੀ। ਇੱਥੇ ਘੁਮਾਓ ਪੈਨ ਨੂੰ, ਸਿੱਧਾ ਲਿਆ ਕੇ ਯੂ ਬਣਾ ਕੇ ਆਹ ਕਾਰਨਰ ਨਾਲ ਮਿਲਾ ਦਿਓ। ਦੱਦਾ, ਇੱਥੇ ਪੈਨ ਨੂੰ ਘੁਮਾਓ, ਸਿੱਧਾ ਲਿਆ ਕੇ ਯੂ ਬਣਾ ਕੇ ਕਾਰਨਰ ਵੱਲ ਨੂੰ, ਸਿੱਧਾ ਹੋ ਗਿਆ। ਜੱਜਾ ਆ ਬਿਲਕੁਲ ਨੱਬੇ ਡਿਗਰੀ ਤੇ, ਅੱਧ ਚੋਂ ਇੱਥੇ ਘੁਮਾਓ, ਆ ਬਿਲਕੁਲ ਸਿੱਧੀ ਆਊ। ਇਹਨੂੰ ਕਈ ਬੱਚੇ ਐ ਘੁਮਾ ਦਿੰਦੇ ਆ ਜਾਂ ਇੱਥੋਂ ਵਿੰਗੀ ਕਰ ਦਿੰਦੇ ਆ, ਇਹ ਨਹੀਂ, ਸਿੱਧੀ ਆ ਦੋਨੇ ਲੈਗਜ਼ ਇਹ ਸਿੱਧੀਆਂ। ਜੱਜਾ ਢੱਡੇ ਵਾਸਤੇ ਤੁਸੀਂ ਅੱਧ ਤੋਂ ਪਹਿਲਾਂ ਹੀ ਇੱਥੋਂ ਹੀ ਮੋੜੋ, ਥੱਲੜਾ ਹਿੱਸਾ ਜ਼ਿਆਦਾ ਬਚਦਾ, ਅੱਧ ਤੋਂ ਪਹਿਲਾਂ ਮੋੜਨੀ ਹੈ। ਪਹਿਲਾਂ ਇਹ ਦੱਦਾ ਬਣਨਾ, ਦੱਦੇ ਦੀ ਸ਼ੇਪ ਪੂਰੀ ਘੁਮਾ ਕੇ ਇੱਧਰ ਲੱਗਣੀ। ਫਿਰ ਝੱਜਾ, ਝੱਜੇ ਦਾ ਮੈਂ ਦੱਸਦਾ ਹੁੰਦਾ ਵੀ ਇੱਕ ਪਹਿਲਾਂ ਤੁਸੀਂ ਬਣਾਓ ਯੂ ਸ਼ੇਪ, ਜਿਵੇਂ ਗੁਰਬਾਣੀ ਦੇ ਵਿੱਚ ਏਕਾ ਦੂਆ ਲਿਖਿਆ ਹੁੰਦਾ ਹੈ, ਆ ਦੋ ਸ਼ਬਦ ਦੋ ਅੰਕ ਇਸ ਤਰ੍ਹਾਂ, ਥੱਲੇ ਤੁਸੀਂ ਦੋ ਅੰਕ ਲਿਖ ਦਿਓ। ਇੱਕ ਵਾਰੀ ਫਿਰ ਦੇਖੋ ਝੱਜਾ, ਇੱਧਰੋਂ ਚਾਪ ਲਾਈ, ਇੱਧਰੋਂ ਗੋਲ ਗਲਾ, ਥੱਲਿਓਂ ਜਿਵੇਂ ਗੁਰਬਾਣੀ ਵਾਲਾ ਦੋ ਹੁੰਦਾ ਆ, ਪਿੱਛੇ ਲਿਜਾਵਾਂ ਖਿੱਚ ਕੇ, ਫਿਰ ਅੱਗੇ ਨੂੰ ਲਿਆਓ। ਆਹ ਕਾਰਨਰ ਤੇ ਇਹਦੀ ਬੈਕ, ਆਹ ਕਾਰਨਰ ਤੇ ਆਹ ਕੁੰਡੀ, ਲਗਭਗ ਇਹ ਸਿੱਧੇ ਹੁੰਦੇ ਆ। ਜਿਵੇਂ ਹੁਣ ਇੱਕ ਲਾਈਨ 'ਚ ਵੀ ਪਾਇਆ ਜਾ ਸਕਦਾ। ਆੜਾ, ਸੱਸਾ, ਮੰਮਾ, ਚੱਚਾ, ਅਧਿਆਪਕ ਸਾਹਿਬਾਨ ਜਦੋਂ ਵੀ ਕਾਪੀਆਂ ਚੈੱਕ ਕਰਦੇ ਆ ਜਾਂ ਲਿਖਾਈ ਚੈੱਕ ਕਰਦੇ ਆ, ਤਾਂ ਇਹਨਾਂ ਚੀਜ਼ਾਂ ਦਾ ਜ਼ਰੂਰ ਉਹ ਧਿਆਨ ਰੱਖਣ। ਜੇ ਬੱਚੇ ਮੋਰੀਆਂ ਵਾਲੇ ਅੱਖਰ ਪਾਉਂਦੇ ਆ, ਆੜਾ, ਸੱਸਾ, ਮੰਮਾ, ਤਾਂ ਤੁਸੀਂ ਉਹਨਾਂ ਦੀ ਸੋਧ ਕਰ ਸਕਦੇ ਹੋ, ਉਹਨਾਂ ਨੂੰ ਸਹੀ ਢੰਗ ਨਾਲ ਦੱਸ ਸਕਦੇ ਹੋ ਕਿ ਇਹਨਾਂ ਅੱਠ ਅੱਖਰਾਂ ਦੇ ਵਿੱਚ ਕਿਸੇ ਵੀ ਅੱਖਰ ਦੇ ਵਿੱਚ ਮੋਰੀਆਂ ਨਹੀਂ ਰੱਖੀਆਂ ਜਾਂਦੀਆਂ। ਉਮੀਦ ਹੈ ਕਿ ਤੁਸੀਂ ਪ੍ਰੈਕਟਿਸ ਕਰਕੇ ਆਪਣੀ ਲਿਖਾਈ ਨੂੰ ਹੋਰ ਵੀ ਵਧੀਆ ਸੁਧਾਰੋਗੇ ਤੇ ਹੈਂਡਰਾਈਟਿੰਗ ਦੇ ਸੁਧਾਰ ਨਾਲ ਜੁੜੇ ਰਹੋਗੇ, ਲਗਾਤਾਰ ਪ੍ਰੈਕਟਿਸ ਕਰੋਗੇ। ਲਗਾਤਾਰ ਪ੍ਰੈਕਟਿਸ ਨਾਲ ਹੀ ਤੁਹਾਡੀ ਜਿਹੜੀ ਲਿਖਾਈ ਦਾ ਹੋਰ ਸੁਧਾਰ ਹੋਣਾ। ਬਹੁਤ ਬਹੁਤ ਧੰਨਵਾਦ।